ਲਓ ਵੀ ਮਿੱਤਰੋ, ਜ਼ਮੀਨ ਕਰਕੇ ਆ ਗਏ ਤਿਆਰ ਤੇ ਹਲ ਹੁਣ ਲੱਗਿਆ ਕੱਢਣ। ਤੇ ਬਾਕੀ ਹੈਰੋਂ ਹੂਰੋਂ ਕਰਦੇ ਆ ਅੰਦਰ, ਟਰਾਲੀਆਂ ਟਰੂਲੀਆਂ ਸਾਰਾ ਕੁਝ ਸੰਦ ਸੰਦੇੜਾ ਬਾਹਰ ਹੀ ਖੜਾ। ਉਹ ਵੀ ਮਿੱਤਰੋ, ਵਾਹ ਵਾਹੀ ਹੋ ਕੇ ਆ ਗਏ, ਸਿੱਧੀ ਪਿੱਛੇ ਹੀ ਲਾ ਦੇ। ਵੀ ਦੋਸਤੋ, ਵਲੌਗ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਆ ਬਈ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬੀਜ ਰਹੇ ਆ Diamond ਆਲੂ। ਤਾਂ ਤੁਸੀਂ ਸਾਈਜ਼ ਦੇਖ ਸਕਦੇ ਹੋ ਵੀ ਬੀਜ ਤੋਂ ਥੋੜਾ ਜਿਹਾ ਵੱਡਾ। ਕਹਿੰਦੇ ਹੁੰਦਾ ਜਿਹਾ ਜਿਹਾ ਪਿਓ ਉਹੋ ਜਿਹਾ ਬੱਚਾ, ਜਿਹੀ ਜਿਹੀ ਕੋਕੋ ਉਹੋ ਜਿਹੇ ਕੋਕੇ ਦੇ ਬੱਚੇ। ਤਾਂ ਐਤਕੀ ਆਪਾਂ ਥੋੜਾ ਜਿਹਾ ਬੀਜ ਮਾੜਾ ਜਿਹਾ ਵੱਡਾ ਹੀ ਬੀਜ ਰਹੇ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਤੂਈਆਂ ਫੁੱਲ ਮਾਰਿਆ ਆ ਆਲੂ ਤੇ ਆਲੂ ਦੀ ਬਿਜਾਈ ਚੱਲ ਰਹੀ ਆ ਮਿੱਤਰੋ। 7 ਵਿੱਘੇ ਦਾ ਆਪਣਾ ਖੇਤ ਆ ਤਕਰੀਬਨ। ਬੰਦੇ ਵੀ ਆਪਾਂ ਕਾਫੀ ਚੜਾਏ ਹੋਏ ਨੇ। ਲਓ ਜੀ, ਦੇਖੋ ਵੀ ਔਲੀਆਂ ਦੀ ਸਫਾਈ ਇੰਨੀ ਆ ਜਾਵੇ ਤਾਂ ਇਹਦੇ ਕਰਕੇ ਵੀ ਔਲੀਆਂ ਦੀ ਸਫਾਈ ਕਰਕੇ, ਕਿਉਂਕਿ ਇੱਕ ਥੋੜਾ ਜਿਹਾ ਗਿੱਲ ਥੋੜੀ ਜਿਹੀ ਸੁੱਕ ਗਈ, ਉਹਦੇ ਕਰਕੇ ਔਲੀਆਂ ਦੀ ਘੱਟ ਸਫਾਈ ਆਉਂਦੀ ਆ। ਤੇ ਜੌਂਡੀਅਰ ਚੱਲ ਰਿਹਾ ਮੂਹਰੇ 5050 ਡੀ। ਤੇ ਬਾਕੀ ਉਹ ਆਪਾਂ ਪਾ ਰਹੇ ਆ ਪਟਾਸ, 1 ਕਿੱਲੇ ਦੇ ਵਿੱਚ 1.5 ਥੈਲਾ ਪਾ ਰਹੇ ਆ ਪਟਾਸ ਦਾ। ਤੇ ਥੱਲੇ ਵਾਲਾ ਵਿੱਘਾ ਆਪਣੇ ਤਕਰੀਬਨ 7 ਵਿੱਘੇ ਸੀਗਾ, ਉਹਦੇ ਵਿੱਚ ਆਪਾਂ ਦੋ ਥੈਲੇ ਤੋਂ ਉੱਪਰ ਪਾ ਲਿਆ, ਦੋ ਥੈਲੇ ਤੇ 10 ਮਤਲਬ 15-20 ਕਿਲੋ ਉੱਪਰ ਪਾ ਲਿਆ ਸੀਗਾ। ਤੇ ਆਹ ਪਾ ਲਈਆਂ ਸੀਗੀਆਂ ਆਪਾਂ ਤਿੰਨ ਥੈਲੀਆਂ। ਇਹ ਹੈਗੀ ਆ ਸਲਫਰ, ਤੇ ਇਹ ਬਾਈ ਆਪਾਂ ਪਾ ਰਹੇ ਆ ਸਲਫਰ। ਤੇ ਸਲਫਰ ਦੇ ਪਾ ਰਹੇ ਆ ਆਪਾਂ ਤਿੰਨ ਥੈਲੇ ਪਾਏ ਸੀਗੇ, ਤਿੰਨ ਪੈਕਟ ਜੇ 5-5 ਕਿਲੋ ਦੇ, 15 ਕਿਲੋ ਪਾਇਆ ਸੀਗਾ 7 ਵਿੱਘੇ ਥਾਂ ਦਾ। ਤੇ ਪਟਾਸ ਪਾਇਆ ਸੀਗਾ ਮਤਲਬ 2.25 ਥੈਲੇ। ਤੇ ਬਾਕੀ ਆਹ ਸੁਪਰ ਆ ਬਾਬਿਓ, ਸੁਪਰ ਆਹ ਸੀਗਾ, ਸੁਪਰ ਪਾਇਆ ਆਪਾਂ 1 ਕਿੱਲੇ ਦਾ ਇੱਕ ਥੈਲਾ। ਹੌਲੀ ਉਧਰ 855 ਨਾ ਆਪਣਾ ਅਰਜਨ 555 ਚੱਲ ਰਿਹਾ। ਇੱਧਰ ਪਲਾਂਟਰ, ਇਹ ਵੀ ਬਾਈ ਗਰਾਮੇ ਦੀ ਕਾਪੀ ਆ, ਗਰਾਮੇ ਵਾਂਗੇ ਮਤਲਬ ਆਲੂ ਵੀ ਬੀਜਦਾ। ਤੇ ਹੁਣ ਅੱਜ ਕੱਲ੍ਹ ਚੱਲ ਰਿਹਾ ਜਿਹੜਾ ਜ਼ਿਗਜ਼ੈਗ ਚੱਲ ਰਿਹਾ, ਉਹ ਚੱਲ ਰਿਹਾ ਬਾਈ, ਉਹਦੇ ਵਾਸਤੇ ਪਟਾਈ ਇਹ ਮਤਲਬ ਉਹ ਹਿਸਾਬ ਦੀ ਹੁੰਦੀ ਆ। ਤਾਂ ਗਰਾਮੇ ਦੇ ਵਿੱਚ ਪਟਾਈ ਮਤਲਬ ਉਵੇਂ ਮਤਲਬ ਮਸ਼ੀਨਾਂ ਨਹੀਂ ਮਿਲਦੀਆਂ, ਕਿਉਂਕਿ 30 ਇੰਚ ਉਹਦੀ ਪਟਾਈ ਹੁੰਦੀ ਆ ਤੇ 30 ਇੰਚ ਦਾ ਬੈੱਡ ਬਣਾ ਕੇ ਬੀਜਦਾ ਉਹ। ਬਾਕੀ ਵੇਟ ਵਗੈਰਾ ਕਾਫੀ ਧਰਿਆ ਹੋਇਆ ਟਰੈਕਟਰ ਤੇ। ਤੇ ਬਾਕੀ ਆਪਣਾ ਚੱਲ ਰਿਹਾ ਕੰਮ ਬਿਜਾਈ ਦਾ ਆਲੂਆਂ ਦੀ ਦਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਸੱਤ ਗੱਟੇ ਬਾਈ ਇਹ 16 ਕੌਲੀਆਂ ਬਿਜਾ ਦਿੰਦੇ ਆ। ਤੇ ਬਾਬੇ ਮਸ਼ੀਨ ਆ ਇਹ 7 ਕੁ ਇੰਚ ਤੇ ਮਤਲਬ ਛੱਡਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਗਿੱਠ ਕੁ ਦੇ ਫਰਕ ਨਾਲ ਆਲੂ ਗਿਰ ਰਿਹਾ। ਤਾਂ ਆਲੂ ਵੀ ਇੱਕ ਇੱਕ ਗਿਰ ਰਿਹਾ, ਕੋਈ ਕਿਤੇ ਹੋ ਗਿਆ ਵੀ ਜਿੱਥੇ ਬੀਜ ਥੋੜਾ ਸਾਈਜ਼ ਘੱਟ ਆ ਤਾਂ ਉੱਥੇ ਦੋ ਤਿੰਨ ਸੁੱਟ ਦਿੰਦੀ ਆ, ਬਾਕੀ ਤਾਂ ਨਹੀਂ ਇੱਕ ਇੱਕ ਆ, ਗਿੱਠ ਗਿੱਠ ਤੇ ਬੀਜ ਆ। ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ ਆਲੂਆਂ ਦਾ। ਤਾਂ ਆਪਣੇ ਰੇਤਲੇ ਖੇਤ ਨੇ ਮਿੱਤਰੋ, ਪਿਲਕਾ ਤੇ ਰੇਤਾ ਮਿਕਸ ਆ। ਤਾਂ ਇਹਦੇ ਵਿੱਚ ਆਲੂ ਥੋੜਾ ਜਿਹਾ ਇਹਦੇ ਵਿੱਚ ਜ਼ਿਆਦਾ ਉਹ ਕਰਦਾ, ਗਰੋਥ ਵਗੈਰਾ ਜ਼ਿਆਦਾ ਕਰਦਾ, ਤਾਂ ਇਹਦੀ ਪਕੜ ਆਲੂ ਦੀ ਜ਼ਿਆਦਾ ਹੋ ਜਾਂਦੀ ਹੈ ਇਹ ਖੇਤਾਂ ਦੇ ਵਿੱਚ। ਉਹ ਵੀ ਜੱਟੋ ਡਾਈ ਦਾ ਪਾ ਰਹੇ ਆ, ਡਾਈ ਦੇ ਦੋਨੇ ਮੁਰਲੇ ਬਕਸੇ ਭਰ ਲਏ। ਤੇ ਆਹ 16 ਔਲੀਆਂ ਕੱਢ ਜਾਂਦਾ, ਸੱਤ ਥੈਲੇ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਪਲੰਟਰ ਦੇ ਵਿੱਚ।
ਤੇ ਬਾਕੀ ਡਾਈ ਦੇ ਪੂਰੇ ਆਪਾਂ ਭਰ ਲਏ, ਮਤਲਬ ਇਹ ਤਕਰੀਬਨ ਦੋ ਥੈਲਿਆਂ ਦਾ ਗੇਟ, ਇੱਕ ਥੈਲਾ ਇਹਦੇ 'ਚ ਆ ਜਾਂਦਾ 50 ਕਿਲੋ ਦਾ ਤੇ ਇੱਕ ਪਰਲੇ ਦੇ 'ਚ ਆ ਜਾਂਦਾ। ਤੇ ਸੁਖਦੇਵ ਵਾਲਿਆਂ ਦਾ ਪਲਾਂਟਰ ਆ, ਤੇ ਬਾਈ ਪਲਾਂਟਰ ਵਧੀਆ ਹੈਗਾ। ਤੇ ਬਾਕੀ ਆਪਣਾ ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ ਆਲੂ ਦਾ, ਕੋਈ ਜ਼ਿਆਦਾ ਖਾਸ ਵੀ ਨਹੀਂ ਹੈਗਾ। ਬੀ ਸਾਈਜ਼ ਦਾ, ਬੀ ਸਾਈਜ਼ ਤੋਂ ਥੋੜ੍ਹਾ ਜਿਹਾ ਵੱਡਾ ਲਾ ਲਓ ਵੀ ਤਕਰੀਬਨ 1 ਕਿੱਲੇ ਦੇ ਵਿੱਚ 30 ਤੋਂ ਲੈ ਕੇ 33 ਗੱਟਿਆਂ ਦੇ ਵਿੱਚ ਵਿੱਚ ਪੈ ਜਾਂਦੇ ਨੇ। ਤੇ ਬਾਕੀ ਚੱਲ ਰਿਹਾ ਕੰਮ। ਮਿੱਤਰੋ, ਇਹਦੇ ਵਿੱਚ ਤਕਰੀਬਨ 2.5 ਤੋਂ 3 ਕੁਆਂਟਲ weight ਰੱਖਿਆ ਹੋਇਆ ਮੂਹਰੇ, ਫਿਰ ਵੀ ਪਰ ਟਰੈਕਟਰ ਤੇ ਪੱਬ ਨਹੀਂ ਲੱਗਣ ਦਿੰਦੀ, ਕਿਉਂਕਿ ਮਸ਼ੀਨ ਵੀ ਵਾਕਈ ਬਾਹਲੀ ਭਾਰੀ ਆ ਤੇ ਮਸ਼ੀਨ ਦੇ ਵਿੱਚ ਫਿਰ ਉੱਪਰੋਂ ਵਜਨ ਹੋ ਜਾਂਦਾ। ਤੇ ਬਾਈ ਨੇ ਇੱਕ ਚੀਜ਼ ਵਧੀਆ ਲੱਗੀ ਯਾਰ ਨਾ, ਜੈਕ ਲਾਇਆ ਹੋਇਆ ਉਰੇ। ਆਹ ਦੇਖੋ ਤੁਸੀਂ ਜੈਕ ਨਾ, ਜਿੱਥੋਂ ਆਪਾਂ ਹੁੱਕ ਦੇ ਵਿੱਚੋਂ ਜੈਕ ਲਾਇਆ ਹੋਇਆ, ਬਾਅਦ ਚ ਤੁਹਾਨੂੰ ਮੈਂ ਪ੍ਰੋਪਰ ਦਿਖਾਉਣਾਗਾ ਵੀ ਇੱਥੇ ਜੈਕ ਲਾਇਆ ਹੋਇਆ, ਵੀ ਜੈਕ ਦਾ ਸਿਸਟਮ ਵਧੀਆ, ਵੀ ਇਹਦੇ ਮਸ਼ੀਨ ਟਰੈਕਟਰ ਤੇ ਲੋਡ ਨਹੀਂ ਪੈਣ ਦਿੰਦੀ। ਦੋਸਤੋ, ਗਿੱਲ ਦੇ ਵਿੱਚ ਔਲੀ ਬਹੁਤ ਸੋਹਣੀ ਪੈ ਜਾਂਦੀ ਆ, ਜਿਵੇਂ ਕਿ ਦੇਖ ਲਓ ਪਰਲੇ ਪਾਸੇ ਥੋੜ੍ਹੀ ਜਿਹੀ ਗਿੱਲ ਖੁਸ਼ਕ ਸੀਗੀ ਤਾਂ ਉਧਰ ਔਲੀ ਘੱਟ ਪੈਂਦੀ ਸੀਗੀ, ਤਾਂ ਇੱਧਰ ਪੂਰੀ ਜਿਉਂ ਜਿਉਂ ਇੱਧਰ ਛੌੜਾ ਆਈ ਜਾਊਗਾ ਤਾਂ ਔਲੀ ਵਧੀਆ ਪਈ ਜਾਊਗੀ। ਤੇ ਬਾਕੀ ਤਿਆਰ ਆ ਆਪਾਂ ਖੇਤ। ਬਈ ਰੋਟਾਵੀਟਰ ਜ਼ਰੂਰ ਮਾਰਦਿਆ ਕਰੋ, ਕਿਉਂਕਿ ਡਲੀ ਨਹੀਂ ਹੋਣੀ ਚਾਹੀਦੀ। ਪਹਿਲਾਂ ਆਪਾਂ ਦੂਹਰ ਹੈਰੋਂ, ਦੂਹਰ ਸਾਗਾ ਤੇ ਦੂਹਰ ਹਲ ਕੱਢੇ ਤੇ ਦੁਬਾਰੇ ਫੇਰ ਸਾਗਾ ਮਾਰਿਆ, ਹੁਣ ਦੁਬਾਰੇ ਰੋਟਾਵੀਟਰ ਫੇਰਿਆ ਸੀਗਾ ਤਾਂ ਕਿਤੇ ਜਾ ਕੇ ਜ਼ਮੀਨ ਤਿਆਰ ਹੋਈ ਆ। ਰੋਟਾਵੀਟਰ ਅੱਜੇ ਮਾਰਿਆ, ਉਹ ਖੜਾ ਸਾਹਮਣੇ, ਤੇ ਅਰਜਨ 555 ਨਾਲ ਮਾਰਿਆ ਸੀਗਾ ਰੋਟਾਵੀਟਰ, ਤੇ ਹੈਰੋਂ ਮਾਰੀ ਸੀਗੀ ਸਵਰਾਜ ਨਾਲ ਰਾਤ। ਜਦੋਂ ਜਵਾਨ ਆਪਾਂ ਤਾਂ ਚੜਾਏ ਨੇ ਵੀ ਔਲੀਆਂ ਦੀ ਸਫਾਈ ਆਵੇ, ਕਿਉਂਕਿ ਔਲੀਆਂ ਨਾ ਥੋੜ੍ਹਾ ਇੱਕ ਤਾਂ ਗਿੱਲ ਖੁਸ਼ਕ ਆ, ਤਾਂ ਉਹਦੇ ਕਰਕੇ ਔਲੀਆਂ ਦੀ ਸਫਾਈ ਘੱਟ ਆਉਂਦੀ ਆ। ਤਾਂ ਉਹ ਨੌਜਵਾਨ ਗੱਭਰੂ ਚਾੜੇ ਵੇ ਨੇ ਪਿੰਡੋਂ, ਜਵਾਕ ਬੁਲਾਏ ਸੀਗੇ, ਮੈਂ ਕਿਹਾ ਵੀ ਆਜੋ ਨਾਲੇ ਹੈਲਪ ਕਰਾਓ। ਤੇ ਬਾਕੀ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਆ। ਤੇ ਜੌਨ ਡੀਅਰ 5050 ਡੀ ਦੇ ਪੂਰੇ ਫੰਕਾਰੇ ਕੱਢੇ ਪਏ ਨੇ, 14 ਦੇ ਟਾਇਰਾਂ ਵਾਲਾ। ਯਾਰ ਇੱਕ ਔਲੀ ਥੋੜ੍ਹੀ ਜਿਹੀ ਇਹਦੇ ਨਾਲ ਢਲੀ ਜਾਂਦੀ ਆ ਟਾਇਰਾਂ ਨਾਲ, ਕਿਉਂਕਿ ਧੱਕੀ ਜਾਂਦੀ ਆ। ਇੱਥੇ ਆ ਗਿੱਲ ਦੇ ਵਿੱਚ ਪੂਰੀ ਵਧੀਆ ਔਲੀ ਪੈ ਰਹੀ ਆ, ਤੁਸੀਂ ਦੇਖ ਸਕਦੇ ਹੋ ਵੀ ਫੁੱਲ ਵਧੀਆ ਪੈ ਰਹੀ ਆ ਜਿੰਨਾ, ਕਿਉਂਕਿ ਆਪਣਾ ਵਾਹਣ ਵੀ ਥੋੜ੍ਹਾ ਜਿਹਾ ਰੇਤੇ ਵਾਲਾ, ਰੇਤਾ ਪਿਲਕਾ ਮਿਕਸ ਆ, ਤਾਂ ਇੱਕ ਤਰ੍ਹਾਂ ਦੀ ਚੂਰੀ ਏ ਬਣੀ ਪਈ ਆ। ਤੁਸੀਂ ਵਾਹਣ ਦੇਖ ਸਕਦੇ ਹੋ। ਲਓ ਜੀ, ਪ੍ਰਸ਼ਾਦਾ ਪਾਣੀ ਆ ਚੁੱਕਿਆ ਤੇ ਉਧਰੋਂ ਨਾਲ ਦੀ ਨਾਲ ਕੰਮ ਵੀ ਚੱਲ ਰਿਹਾ। ਬੰਦੇ ਕਾਫੀ ਜ਼ਿਆਦਾ ਚੜ੍ਹ ਗਏ ਮਸ਼ੀਨ ਦੇ ਉੱਤੇ, ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਚੱਲੀ ਜਾਂਦਾ, ਰਾਮੂ ਦੀ ਕਿਰਪਾ। ਰਾਮੂ, ਚੱਕ ਦਿਆਂਗੇ ਫੱਟੇ।
हाँ हाँ, एकदम ਚੱਕ ਕੇ ਫੱਟੇ ਚੱਕ ਦੇਂਗੇ।
ਹਾਂ, ਕਹਿੰਦੇ ਵੀ ਚੋਬਰ ਨੇ ਨਵੀਆਂ ਨਵੀਆਂ ਖੇਤੀਆਂ ਕਰਾਤੀਆਂ। ਲਓ ਵੀ ਜੱਟੋ, ਕਰ ਲਿਆ ਫੁੱਲ ਲੋਡਿੰਗ। ਛੋਟੂ ਸਿਆਂ, ਹੋ ਗਿਆ ਫੁੱਲ?
ਫੁੱਲ ਹੋ ਗਿਆ।
ਡਾਈ ਕਿਵੇਂ ਆ? ਡਾਈ ਦਾ ਪਊਗਾ ਥੈਲਾ ਹਨਾ? ਕਿੰਨੇ?
ਥੈਲੇ ਥੈਲੇ ਥੋੜੀ ਅਟ ਜੂਗਾ ਸਾਰੇ।
ਨਹੀਂ, ਕਿੰਨੇ ਪੈ ਗਏ ਇਹਦੇ ਚ? 6 ਪੈ ਗਏ।
6 ਪੈ ਗਏ।
7, ਫਿਰ ਠੀਕ ਆ, ਸਰ ਜੂਗਾ ਜਿੰਨੇ ਕੁ ਦਾ ਐਸਟੀਮੇਟ ਲੈ ਕੇ ਆਏ ਤੇ ਹਨਾ ਰਾਮੂ?
ਹਾਂ ਹਾਂ।
ਓਕੇ ਆ। ਮੱਲੇ ਰਹਿ ਗਏ, ਮੱਲਿਆਂ 'ਚ ਚਾਰ ਬੋਰੀਆਂ ਮੱਲਿਆਂ 'ਚ ਪੈ ਜਾਣਗੀਆਂ, ਬਾਕੀ ਆਹ ਥਾਂ ਵਿੱਘਾ ਰਹਿ ਗਿਆ ਬ్రో।
ਲੋ ਵੀ ਜੱਟੋ, ਚੱਲ ਰਿਹਾ ਕੰਮ ਮਾਰੋ ਮਾਰ। ਜੱਟੋ, ਟਰੈਕਟਰ ਦੇ ਵੀ ਪੱਬ ਨਹੀਂ ਲੱਗਣ ਦਿੰਦੀ ਮਸ਼ੀਨ। ਐ ਛੋਟੂ ਆਲੂ ਚੁਗਦਾ ਹੋਇਆ। ਲੋ ਵੀ ਜੱਟੋ, ਆਹ ਖੱਤਾ ਗਿਆ ਬੀਜਿਆ ਤੇ ਪਰਲੇ ਪਾਸੇ ਮਾਰ ਰਿਹਾ ਰੋਟਾਵੀਟਰ ਤੇ ਬਾਈ ਨੇ ਚੱਕ ਤੇ ਫੱਟੇ ਆਹ ਖੱਤੇ ਦੇ ਵਿੱਚ ਤੱਕ। ਹੁਣ ਇਹਨੂੰ ਲਾਵਾਂਗੇ 3-4 ਦਿਨ ਤੱਕ ਪਾਣੀ ਹਲੇ ਆਪਣੀ, ਕਿਉਂਕਿ ਜੀਰੀ ਪਈ ਆ ਪਰਲੇ ਪਾਸੇ ਸਾਰੀ ਵੱਢਣੀ ਨਹੀਂ, ਪਿੰਡ ਦੀ ਨਿਆਈ ਦੇ ਵਿੱਚ ਜੀਰੀ ਪਈ ਆ ਹਲੇ। ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ। ਉਧਰਲੇ ਪਾਸੇ ਰੋਟਾਵੀਟਰ ਚੱਲ ਰਿਹਾ, ਨਾਲ ਇੱਧਰ ਬੀਜ ਦੀ ਟਰਾਲੀ ਆ ਆਪਣਾ ਰੇਹ ਦਵਾਈ ਸਮਾਨ ਦੀ ਸਾਰੇ ਦੀ। ਤੇ ਬਾਕੀ ਛਾਲਾਂ ਚਕਾਈਆਂ ਪਈਆਂ। ਤੋਂ ਆਹ ਖੱਤਾ ਤਾਂ ਬੀਜ ਕੇ ਹੋ ਗਿਆ ਤਿਆਰ, ਹੁਣ ਭਰਤ ਕਰਦੇ ਆ ਪਰਲੇ 'ਚ। ਉਧਰ ਰੋਟਾਵੀਟਰ ਵੀ ਨਾਲ ਨਾਲ ਚੱਲ ਰਿਹਾ। ਹੁਣ ਬਾਕੀ ਇਹਦੇ ਮੱਲੇ ਮੁੱਲੇ ਨਿਕਲ ਗਏ, ਮੱਲੇ ਇੱਕ ਪਾਸੇ ਤਿੰਨ ਗੇੜੇ ਲੱਗਦੇ ਨੇ, ਮਤਲਬ ਦੋ ਬੋਰੀਆਂ ਖੱਪ ਜਾਂਦੀਆਂ ਨੇ ਇੱਕ ਪਾਸੇ ਵਾਲੀ ਸਾਈਡ। ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ। ਸੁਖਦੇਵ ਵਾਲਿਆਂ ਦਾ ਬਈ ਪਲਾਂਟਰ ਆ, ਪਲਾਂਟਰ ਵੀ ਬਹੁਤ ਵਧੀਆ। ਤੇ ਆਪ ਵੀ ਜੱਟੋ ਖੜੇ ਨੇ ਚਾਰੇ ਝੋਟੇ। ਤੇ ਆਪਣਾ ਕੱਲ੍ਹ ਦਾ ਹੀ ਚੱਲ ਰਿਹਾ ਅਰਜਨ ਇਹਦੇ ਤੇ ਆਪਣਾ ਰੋਟਾਵੀਟਰ ਤੇ, ਤੇ 50-50 ਡੀ ਪਲਾਂਟਰ ਤੇ। ਤੇ ਇੱਧਰ ਫਾਰਮ ਟਰੈਕ ਨਾਲ ਰਾਤ ਸਾਗਾ ਮਾਰਿਆ ਸੀਗਾ, ਫੋਰਡ ਮੰਡੀ ਦੇ ਗੇੜੇ ਲਾ ਰਿਹਾ ਜੌਂਡੀਅਰ। ਤੇ ਸਵਰਾਜ ਨੇ ਬਈ ਦੂਹਰ ਕਰੀ ਆ ਰਾਤ ਹੈਰੋਂ ਸਾਰੀ। ਤੇ ਬਾਕੀ ਰਹਿ ਗਿਆ 2 ਕੁ ਵਿੱਘੇ ਦੀ ਖੱਤੀ ਆ, ਇਹ 'ਚ ਦੇਖਦੇ ਆ ਕਿੰਨਾ ਕੁ ਜਿੰਨਾ ਕੁ ਬੀਜ ਬਚ ਰਿਹਾ, ਬਾਕੀ ਹੋਰ ਲਿਆਵਾਂਗੇ ਆਪਾਂ, LR ਦਾ ਬੀਜ ਬੀਜਾਂਗੇ ਬਾਅਦ ਚੋਂ। ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ। ਉਹ ਵੀ ਜਿਹੜਾ ਪਲਾਂਟਰ ਆ ਤੁਸੀਂ ਦੇਖ ਸਕਦੇ ਹੋ ਵੀ ਗਿੱਠ ਤੋਂ ਥੱਲੇ ਹੀ ਪਾ ਰਿਹਾ ਬੀਜ, ਕੋਈ ਗਿੱਠ ਤੋਂ ਵੱਧ ਨਹੀਂ ਪਾ ਰਿਹਾ। ਤਾਂ ਚੱਕਦਾ ਵੀ ਇੱਕ ਇੱਕ ਅੱਗੇ ਤੀ ਦੋ ਦੋ ਚੱਕ ਲੈਂਦਾ, ਜਿੱਥੇ ਕੌਲੀ ਮਾੜੀ ਮੋਟੀ ਉਹ ਹੁੰਦੀ ਆ ਵੀ ਜਾਂ ਬੀਜ ਛੋਟਾ ਵੱਡਾ ਹੁੰਦਾ। ਲੋ ਵੀ ਜੱਟੋ, ਚੱਲ ਰਿਹਾ ਕੰਮ ਮਾਰੋ ਮਾਰ। ਬੀਜ ਦੀ ਆਪਣੇ ਕੋਲ 1.5 ਕੁ ਬੋਰੀ ਫਾਲਤੂ ਆ, ਇੱਕ ਬੋਰੀ ਰੱਖ ਲਾਂਗੇ ਤਾਂ ਅੱਧੀ ਬੋਰੀ ਹੋਰ ਲੱਗ ਜੂਗੀ ਮਤਲਬ। ਤਾਂ ਜਿੰਨਾ ਥਾਂ ਸੋਚਿਆ ਸੀਗਾ, ਵਾਹਿਆ ਸੀਗਾ, ਓਨਾ ਹੀ ਆਲੂਆਂ ਦਾ ਲੱਗਿਆ। ਤੇ ਚੱਲ ਰਿਹਾ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਕੰਮ ਆ। ਤਾਂ ਇਹਦੇ ਵਿੱਚ ਜਿਹੜੀਆਂ ਰੇਹਾਂ ਸਪਰੇਆਂ ਕਰਾਂਗੇ ਬਾਈ, ਉਹ ਵੀ ਦੱਸਾਂਗੇ ਤੁਹਾਨੂੰ। ਤੇ ਆਪਣਾ ਬੀਜ ਸੀਗਾ ਬਾਬੇ ਇਹ G2, ਤੇ G2 ਦਾ ਬੀਜ ਬੀਜਿਆ ਆਪਾਂ, ਐਤਕੀ G3 ਹੋ ਗਿਆ ਇਹ। ਲੋ ਵੀ ਜੱਟੋ, ਆਲੂਆਂ ਦਾ ਕੰਮ ਗਿਆ ਨਿਬੜ। ਜਿੰਨਾ ਕੁ ਥਾਂ ਵਾਹਿਆ ਸੀਗਾ ਤਾਂ ਉਹਦੇ ਵਿੱਚੋਂ ਇੰਨਾ ਕੁ ਥਾਂ ਬਚਿਆ। ਲੋ ਵੀ ਜੱਟੋ, ਖਾਲਾਂ ਖੂਲਾਂ ਲੱਗ ਗਏ ਪਾਉਣ। ਇਹਦੇ ਵਿੱਚ ਆਪਾਂ ਪਾਈਆਂ ਨੇ ਤਿੰਨ ਖਾਲਾਂ ਤੇ ਇੱਕ ਲਾ ਦਾਂਗੇ ਦੁਬਾਰੇ, ਇੱਕ ਡੌਲ ਸਿੰਗਲ ਲਾ ਦਾਂਗੇ ਤੇ ਤਿੰਨ ਖਾਲਾਂ ਪਾਤੀਆਂ।